ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ।
ਹਾਂਜੀ, ਬਠਿੰਡਾ ਜੀ।
ਨੇੜੇ ਪਿੰਡ ਜਲਾਲ ਵੀ ਰਹਿ ਜਾਂਦਾ ਤੇ ਆਕਲੀਆ ਵੀ ਨੇੜੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਆ ਜੀ, ਜਿਨ੍ਹਾਂ 'ਚੋਂ ਤਿੰਨ ਸੂਏ ਸਵਾਏ ਆ ਤੇ ਇੱਕ ਗੱਭਣ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਮੋਬਾਈਲ ਨੰਬਰ ਜੀ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਵੀਰੇ, ਅੱਜ ਨਗ ਹੈਗੇ ਚਾਰ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂਜੀ, ਚਾਰ ਆ ਜੀ। ਇਧਰੋਂ ਲੱਗੇ ਨੇ ਆ ਜਰਸੀ ਪਹਿਲੇ ਨੰਬਰ ਤੇ।
ਜਰਸੀ ਤੋਂ ਜੀ। ਸੂਆ ਕਿੰਨਵਾਂ ਵੀਰੇ?
ਇਹ ਪਹਿਲਾ ਸੂਆ ਸੂਈ ਹੈ ਜੀ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹ ਸੁਬਾਹ ਹੀ ਸੂਈ ਹੈ ਜੀ।
ਬੱਚਾ ਕੀ ਹੈ?
ਪਿੱਛੇ ਬੱਚਾ ਜੀ ਇਹਦੇ।
ਜੇਰ ਦੀ ਗਰੰਟੀ ਹੈ?
ਹਾਂ ਜੀ, ਆਪਾਂ ਵੀਡੀਓ ਬਣਾ ਲਈ ਬਾਈ।
ਕਿੰਨਾ ਕੁ ਕੱਢਿਆ ਬੋਲਾ ਜੀ?
ਬੋਲਾ ਮੈਂ ਕਹਿੰਦਾ ਬਾਈ ਦੋ ਕਿਲੋ ਕੱਢੇ ਜੀ।
ਥਣਾਂ ਦੀ ਗਰੰਟੀ ਹੈ?
ਹਾਂ, ਥਣਾਂ ਦੀ ਗਾਰੰਟੀ ਆਪਣੀ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਆ।
ਕਿੰਨਾ ਪਿਆ ਜੂ? ਕਿੰਨਾ ਪਿਆ ਜੂ?
ਦੁੱਧ ਪਿਆਉਣਾ ਚਾਹੀਦਾ ਬਾਰਾਂ ਤੇਰਾਂ ਕਿਲੋ ਬਾਈ ਯਾਰ।
ਠੀਕ ਹੈ ਜੀ।
ਹਾਂ,
ਬਾਕੀ ਏਡਾ ਦਾ ਕੋਈ ਬਾਹਲਾ ਨਹੀਂਗਾ, ਇੰਨਾ ਦੁੱਧ ਤਾਂ ਕਰਮ ਵਾਲੇ ਨੇ।
ਨਹੀਂ ਇਹਨਾਂ ਤਾਂ ਬਾਈ ਹੁਣ ਲਾ ਲਾ ਸਾਹਿਬ ਆਪਾਂ ਨੂੰ ਸੜੀਆਂ ਆਈਆਂ ਸੜੀਆਂ ਢਾਂਡੀਆਂ ਦੇਈ ਜਾਂਦੀਆਂ ਤਾਂ ਤਾਜ਼ੀ ਆ ਫਿਰ ਵੀ।
ਠੀਕ ਆ, ਇਹ ਤਾਂ ਤਾਜ਼ੀ ਹੈ।
ਹਾਂ, ਬਾਕੀ ਠੰਡੀ ਠੁੰਡੀ ਵੇਖ ਲਾ ਬਹੁਤ ਆ।
ਠੀਕ ਆ, ਠੰਡੀ ਮਿੱਠੀ ਪੂਰੀ ਆ। ਬਾਕੀ ਥਣ ਵੀ ਪੂਰਾ ਸੋਹਣੇ ਸਾਈਜ਼ ਦਾ ਲੱਗਿਆ ਵਾ।
ਹਾਂ ਹਾਂ, ਥਣ ਆ ਮਾੜੀ ਆ ਛਾਂਕ ਹੈਗੀ, ਆਪਾਂ ਦੱਸ ਦਿੰਨੇ ਪਹਿਲਾਂ ਹੀ।
ਕਿੱਥੇ ਆ ਜੀ?
ਮੂੰਹ ਹੈ ਨਹੀਂ ਇਹਦੇ ਜਮਾਂ ਹੀ।
ਇਹ ਤਾਂ ਬੇਮਲੂਮੀ ਜੀ ਆ ਜਮਾ,
ਹਾਂ, ਮੂੰਹ ਹੀ ਹੈ ਨਹੀਂ ਬਈ ਇਹਦੇ। ਅਗਲਾ ਕਹਿ ਜਾਂਦਾ ਬਈ ਇਹ ਤਾਂ ਥਣ ਪੰਜ ਆ।
ਮੱਕੀ ਦੇ ਦਾਣੇ ਦਾਣੇ ਜਿੱਡੀ ਆ।
ਹਾਂ,
ਚੈੱਕ ਕਰ ਸਕਦੇ ਹੋ ਤੁਸੀਂ। ਤੋਰ ਦੀ ਵੀਰੇ, ਸੋਹਣੀ ਜਰਸੀ ਆ। ਹਾਈਟ ਆਪਾਂ ਨਾਰਮਲ ਮੰਨ ਸਕਦੇ ਆ ਜੀ ਇਹਦੀ।
ਆ ਕੋਈ ਬਾਹਲੀ ਵੀ ਛੋਟੀ ਨਹੀਂ ਕਹਿ ਸਕਦੇ, ਇੱਕ ਜਮਾਂ ਹੀ ਨਿੱਕੀ।
ਹਾਂ, ਬਾਹਲੀ ਛੋਟੀ ਵੀ ਨਹੀਂ ਕਹਿ ਸਕਦਾ, ਉਹ ਬੱਕਰੀ ਜੀ ਵੀ ਨਹੀਂ ਆਪਾਂ ਕਹਿ ਸਕਦੇ ਤੇ ਵੱਡੀ ਵੀ ਨਹੀਂ ਕਹਿ ਸਕਦੇ,
ਹਾਂ ਹਾਂ, ਉਹ ਵੀ ਨੀ। ਹਾਂ, ਕਿਹੜਾ ਸੂ ਕੇ ਤੁਹਾਨੂੰ ਪਤਾ ਜਾਪਾ ਮੰਨ ਜਾਂਦਾ ਪਸ਼ੂ।
ਥੋੜਾ ਜਿਹਾ ਜਾਪੇ 'ਚ ਸਹੀ ਗੱਲ ਆ।
ਹਾਂ ਹਾਂ,
ਬਾਕੀ ਬਾਈ ਦੱਸਦਾ ਕਿ ਦੋ ਕੁ ਕਿਲੋ ਬੌਲੀ ਕੱਢੀ ਆ ਜੀ, ਦੁੱਧ ਪਿਆ ਜੂ ਬਾਰਾਂ ਤੇਰਾਂ ਕਿਲੋ ਖੁੱਲਾ ਹੀ ਪੱਕਾ ਵੀਰੇ।
ਆਰਾਮ ਨਾਲ ਵੱਧ ਪੈ ਤਾਂ ਵੱਧ ਪੈ ਜਾ ਬਈ ਯਾਰ, ਆਪਾਂ ਵੱਧ ਆ ਕੇ ਦੱਸ ਕੇ ਕਹਿਣਾ ਕਿ ਸੇਵਾ ਅਗਲੇ ਨੇ ਦੁੱਧ ਕਢਾਉਣਾ ਕਿ ਨਹੀਂ।
ਸਹੀ ਗੱਲ ਆ ਜੀ। ਵੈਸੇ ਹੀ ਆ ਮਾੜੇ ਮਾੜੇ ਟੈਮਕਣੇ ਤੁਹਾਨੂੰ ਦੀਂਦੇ ਹੋਣਗੇ, ਇਹ ਵੈਸੇ ਹੀ ਆ ਕਿਸੇ ਕਿਸੇ ਨਗ ਚ ਆ ਹੀ ਜਾਂਦੇ ਹੁੰਦੇ ਜਦੋਂ ਚੱਲਦੇ ਨੀ, ਫਿਰ ਇਹਨਾਂ ਦਾ ਕੋਈ ਵੱਟਾ ਵੀ ਹੈ ਨੀ ਗਾ ਜੀ। ਚੰਗੀ ਆ, ਗਰਮੀਆਂ ਦਾ ਤੋਹਫਾ, ਦੁੱਧ ਵੀ ਕਰਮ ਵਾਲੀ ਸੰਘਣਾ ਪਿਆਊਗੀ।
ਧਾਰਾਂ ਮਾਰ ਦਿੰਨੇ ਬਾਕੀ ਆਪਾਂ।
ਠੀਕ ਹੈ ਵੀਰੇ, ਹਾਂਜੀ ਧਾਰਾ ਵੀ ਆਪਾਂ ਮਰਾ ਹੀ ਦਿੰਨੇ ਆ।
ਹੂੰ, ਇਹ ਤਾਂ ਬੱਚਾ ਵੀ ਨਹੀਂ ਸਹੀ ਸਹੀ ਉੱਠਣ ਲੱਗਾ।
ਠੀਕ ਹੈ, ਬੱਚਾ ਤਾਂ ਹਜੇ ਉੱਠਣ ਨੀ, ਆਈ ਮਰਾ ਲੂਗੇ।
ਹਾਂ ਬਾਈ, ਹਾਂ ਬਾਈ, ਲੋੜ ਹੀ ਨਹੀਂ ਲਾਉਣਾ, ਲਾ ਵੀ ਦਿੰਨੇ ਆ।
ਅੱਛਾ, ਬੱਚੇ ਦੀ ਬਾ ਕੋਈ ਗੱਲ ਨੀ,
ਬਾਕੀ ਥੋੜਾ ਹਜੇ ਉੱਠਣ ਨਹੀਂ ਲੱਗਾ, ਆਪਾਂ ਊਂ ਹੀ ਮਾਰ ਦਿੰਨੇ ਧਾਰਾਂ, ਉਹ ਨਹੀਂ ਖਰਾਬ ਕਰਨ ਵਾਲੀ।
ਬਾ ਕੋਈ ਨੀ, ਰਹਿਣ ਦੋ, ਬੈਠਾ ਰਹਿਣ ਦੋ ਜੀ ਬੱਚਾ।
ਲੈ ਨਾ ਨਾ, ਜਮਾ ਹੀ ਨਹੀਂ।
ਠੀਕ ਆ, ਉਹ ਮੈਂ ਲੱਤ ਛਾੜਾ ਲਈ
ਲੈ
ਮਗਰਲੇ ਚ ਵੀ ਵੀਰੇ ਮਾਰ,
ਠੰਡੀਆਂ ਦਾ ਬਾਹਲੀਆਂ ਕਰਮ ਵਾਲੀਆਂ ਮੈਂ ਕਹਿ ਦਈਏ ਬਈ ਯਾਰ।
ਇਹਨਾਂ ਨੂੰ ਲੱਤ ਛੱਡ ਤਾਂ ਹੁੰਦੀ ਨੀ ਹੁੰਦੀ ਮਾਰ।
ਨਾ ਲੈ
ਠੀਕ ਹੈ ਵੀਰੇ, ਓਕੇ ਜੀ।
ਆਪਾਂ ਨਾਲ ਹਜੇ ਥੋੜਾ ਟਾਈਮ ਹੋਇਆ ਕੱਢੇ ਨੂੰ।
ਠੀਕ ਹੈ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੇ।
ਹਾਂ, ਬਸ ਲੈਣ ਦੇ ਨਹੀਂ ਬਈ, ਸਾਢੇ ਬਿਆਲੀ ਹਜ਼ਾਰ ਰੁਪਇਆ।
ਹੋ ਜੂ ਮਾਨਤਾਨ ਜੀ।
ਬਸ ਮਾਨਤਾ ਨਾਲ ਕਸਰ ਹੀ ਹੁੰਦਾ ਬਾਈ ਯਾਰ, ਇੰਨੇ ਦਿੰਦਾ ਕੌਣ ਆ, ਤੀਹ ਤੀਹ ਪੈਂਤੀ ਪੈਂਤੀ ਤੋਕੜਾਂ ਹੀ ਵਿਕੀ ਜਾਂਦੀਆਂ ਅੱਠ ਕਿਲੋ ਦੁੱਧ ਵਾਲੀਆਂ ਬਾਈ।
ਠੀਕ ਹੈ ਜੇ ਵੱਛੀ ਆਉਂਦੀ ਪੱਚੀ ਤੀਹ ਹਜ਼ਾਰ ਦੀ ਤਾਂ।
ਹਾਂ, ਬਾਕੀ ਵੱਛੀ ਆਉਂਦੀ ਆ।
ਠੀਕ ਆ, ਸਾਢੇ ਬਿਆਲੀ ਹਜ਼ਾਰ ਰੁਪਈਆ ਜਾਇਜ਼ ਡਿਮਾਂਡ ਆ।
ਹਾਂ, ਬਾਕੀ ਠੰਡੀ ਠੁੰਡੀ ਆ ਲੈ, ਖਰਾਬ ਕਰਨ ਵਾਲੀ ਲੈ ਨਾ, ਗਿੱਟੇ ਫੜੀ ਰੱਖੀ ਲੈ ਨਾ, ਖਰਾਬ ਕਰਨ ਵਾਲੀ ਨਾ, ਨਿਆਣੇ ਤੇ ਲੋੜ ਹੀ ਨਹੀਂ ਬਾਈ ਯਾਰ ਕਰਮ ਵਾਲੀ ਨੂੰ।
ਠੰਡੀ ਮਿੱਠੀ ਪੂਰੀ ਹੈ, ਜਿਹਨੇ ਸਿੰਗਲ ਪਸ਼ੂ ਰੱਖਣਾ ਆਏ ਨੀਗਾ, ਨਿਆਣੇ ਦੀ ਵੀ ਨੀ ਲੋੜ ਵੀਰੇ ਇਹਨੂੰ। ਠੀਕ ਹੈ ਵੀਰੇ।
ਇਹਦਾ ਵਿਚਾਰਾ ਕਹਿੰਦਾ ਬਿਰਧ ਬੰਦੇ ਨੇ ਕਿਸੇ ਨੇ ਲੈਣਾ, ਪੀੜੀ ਬਾਹਰ ਡਾਹ ਕੇ ਚੋਈ ਜਾਓ ਜਮਾ।
ਹਾਂ, ਜਿਹਨੇ ਮੰਨ ਲਓ ਦੋ ਤਿੰਨ ਜੀ ਆ, ਵਧੀਆ ਦੁੱਧ ਪਿਆਈ ਜਾਣਾ ਇਹਨੇ।
ਹਾਂ ਵਧੀਆ ਬਾਈ, ਫੈਂਡ ਵਾਲਾ ਪਾਊ, ਬਾਕੀ ਦੁੱਧ ਐਵੇਂ ਕਹਿ ਦਈਏ ਵੱਧ ਵੀ ਪਾ ਸਕਦੀ ਆ, ਕਿਉਂ ਆਪਾਂ ਹੁਣ ਕੱਢਿਆ ਕਰਕੇ ਬੌਲਾ ਤੜਕੇ ਕੱਢ ਲਿਆ, ਕੁਛ ਨਾ ਕੁਛ ਪਿਆ ਤਾਂ ਸੀ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ,
ਜੇ ਜਰੂਰ ਆਪਣੀ ਵੀਡੀਓ ਬਣਾਈ ਵੀ ਸਾਰਿਆਂ ਦੀ।
ਠੀਕ ਹੈ। ਅੱਗੇ ਆ ਗਿਆ ਦੋ ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂਈ ਆ ਜੀ, ਇਹ ਕੱਲ ਰਾਤ ਹੀ ਸੂਈ ਆ, ਇਹਦੇ ਮਗਰ ਵੀ ਬੱਚਾ ਹੀ ਆ ਜੀ।
ਇਹ ਦੂਜਾ ਸੂਆ, ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ? ਜੇਰ ਕੰਪਲੀਟ ਹੈ ਜੀ।
ਹਾਂ, ਕੱਲ ਆਪਣੇ ਕੋਲ ਵੀਡੀਓ ਬਣਾਈਆਂ ਵਾਂ ਕਹਿ ਦਈਏ।
ਇਹਦਾ ਕਿੰਨਾ ਬੌਲਾ ਕੱਢਿਆ?
ਇਹਦਾ ਬੋਲਾ ਕੱਢਿਆ ਤਿੰਨ ਕਿਲੋ ਬਈ ਯਾਰ, ਤਿੰਨ ਸਾਢੇ ਤਿੰਨ।
ਥਣਾਂ ਦੀ ਗਾਰੰਟੀ ਹੈ?
ਹਾਂ, ਭਾਰ ਪਿੱਛੇ ਦੀ ਮੈਂ ਨਾ ਆਪਣਾ ਆਨਲਾਈਨ ਵੀ ਕੋਈ ਮੰਗਾਉਂਦਾ, ਫੁੱਲ ਗਰੰਟੀ ਹੋਊ ਆਪਣੀ ਸਾਰਿਆਂ ਦੀ।
ਤੋੜ ਕੇ ਦਿਖਾ ਦੇ।
ਬਾਕੀ ਆਏ ਸਿੰਗੀਆਂ ਮਾੜੀਆਂ ਮਾੜੀਆਂ ਦੋ ਦੋ ਇੰਚੀ ਦੀਆਂ।
ਇਹ ਤਾਂ ਲੈ ਵੀ ਜਾਣਗੀਆਂ ਬਈ, ਪਰ ਉਹ ਮੈਂ ਠੰਡੀ ਮਿੱਠੀ ਆ।
ਹਾਂ ਬਈ ਲੈ ਜਾਂਦੀਆਂ, ਆਪਾਂ ਨੂੰ ਤਾਂ ਲੋੜ ਹੀ ਨਹੀਂ ਕਰਮ ਵਾਲੀ, ਕਿਹੜਾ ਕਹਿੰਦੀ ਆ ਲੈ।
ਲਓ, ਇਹ ਤਾਂ ਪੂਛ ਚੱਕ ਕੇ ਖੜ ਗਈ ਬਾਈ।
ਹਾਂ ਹਾਂ,
ਬੱਚਾ ਇਹਦੇ ਮਗਰ ਵੀ ਬੱਚਾ, ਜੇਰ ਦੀ ਕੰਪਲੀਟ ਆ।
ਇਹ ਫੋਟਾਂ ਹੀ ਨਿਕਲ ਆਉਂਦੀਆਂ।
ਇਹ ਫੋਟ ਜੀ ਫੁੱਟੀ ਵੀ ਹੈ, ਮੰਨ ਲਾ ਦਾਗਣ ਚ ਨਹੀਂ ਸਹੀ ਦਾਗੇ ਗਏ।
ਹਾਂ, ਫੋਟਾਂ ਫੁੱਟੀਆਂ ਬਾਈ। ਹਾਂ, ਅਣਜਾਣ ਦੇ ਦਾਗੇ ਵੇ ਇਹਦੇ।
ਸੋਹਣਾ ਮੋਟਾ ਥਣ ਆ ਜੀ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ। ਤਿੰਨ ਕੁ ਕਿਲੋ ਬੌਲੀ ਕੱਢੀ ਆ।
ਬਾਕੀ ਇਹ ਵੱਡੇ ਕੱਦ ਚ ਆ ਗਈ ਥੋੜੀ ਜਿਹੀ।
ਇਹ ਵੱਡੇ ਚ ਆ ਗਈ, ਠੀਕ ਆ।
ਹਾਂ, ਦੁੱਧ ਪਿਆ ਜੂ ਬਈ ਯਾਰ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਪਿਆਊਗੀ।
ਪਿਆ ਕਿੰਨਾ ਕੁ ਪਿਆ ਜੂ ਦੁੱਧ ਜੀ? ਹੱਕ ਆ ਇੰਨਾ ਕੁ ਦਾ ਪੀਣ ਦਾ, ਬਾਕੀ ਇਹ ਵੀ ਦੁੱਧ ਸੰਘਣਾ ਹੀ ਦੇਊ ਮੱਝਾਂ ਵਰਗਾ।
ਹਾਂ, ਇਹਨਾਂ ਦਾ ਹੱਕ ਵੀ ਹੈ, ਸਹੀ ਗੱਲ। ਸੰਘਣਾ ਸੰਘਣਾ ਬਈ ਯਾਰ।
ਠੀਕ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾਂ, ਸੋਹਣਾ ਕੱਟ ਵਾਲਾ ਹਵਾਨਾ।
ਬਾਕੀ ਧਾਰਾਂ ਇਹਦੀਆਂ ਮਾਰ ਦਿੰਨੇ ਆ।
ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਟੌਪ ਦਾ ਥਣ ਲੱਗਿਆ ਵਾ।
ਥਣ ਬਹੁਤ ਸੋਹਣਾ ਬਾਈ, ਚਵਾਈ ਬਹੁਤ ਸੋਹਣੀ,
ਠੀਕ ਆ। ਇਹਦੀ ਜਾਇਜ਼, ਇਹਦੀ ਐਵੇਂ ਧਾਰਾ ਮਾਰਨੀ ਹੈ?
ਇਹਦਾ ਮਾਰ ਦਿੰਨੇ ਜੀ।
ਮਾਰ ਦੋ ਜੀ, ਮਾਰ ਦੋ। ਇਹਦੇ ਨਿਆਣੇ ਦੀ ਲੋੜ ਹੁੰਦੀ ਹੈ?
ਨਾ, ਨਿਆਣੇ ਦੀ ਲੋੜ ਹੀ ਨਹੀਂ ਬਈ ਯਾਰ, ਠੰਡੀਆਂ ਬਹੁਤ ਆ ਕਰਮ ਵਾਲੀਆਂ ਮੈਂ ਕਹਿ ਦਈਏ।
ਠੀਕ ਹੈ ਵੀਰੇ। ਉਹ ਠੰਡੀ ਆ, ਫਾਇਦਾ ਹੀ ਵੀਰੇ ਠੰਡੀ ਦਾ, ਕਿਉਂਕਿ ਕਿਸੇ ਦੀ ਬੁੜੀ ਨੇ ਚੋਣਾ, ਕਿਸੇ ਦੇ ਜਵਾਕ ਨੇ ਚੋਣਾ।
ਹਾਂ ਸਹੀ ਗੱਲ, ਕਿਲੋ ਖੰਡ ਘੱਟ ਦੇ ਦੂਗੀ ਚੱਲ।
ਹਾਂ, ਜੇ ਹੁਣ ਚੋਇਆ ਚਵਾਇਆ ਡੋਲ ਹੀ ਦਿੱਤਾ, ਫਿਰ ਵੀਹ ਕਿਲੋ ਦਾ ਵੀ ਕੀ ਫਾਇਦਾ।
ਹਾਂ, ਫਾਇਦਾ ਕੀ, ਸਹੀ ਗੱਲ ਆ।
ਲਓ, ਥਣ ਵੀ ਪੂਰਾ ਮੋਟਾ ਸੋਹਣੇ ਸਾਈਜ਼ ਦਾ ਕੱਢਿਆ ਹੀ ਕਰਮ ਵਾਲੀ।
ਨਹੀਂ, ਥਣ ਬਹੁਤ ਸੋਹਣਾ ਬਾਈ ਯਾਰ ਕੱਢਦੀ ਆ, ਧਾਰ ਵੀ ਵਿਖਾ ਦਿੰਨੇ ਤੈਨੂੰ, ਬਹੁਤ ਸੋਹਣੀ ਮਾਰਦੀ ਆ ਮੈਂ ਕਹਿ ਦਈਏ।
ਹੂੰ, ਠੀਕ ਆ।
ਬੱਚਾ ਛੱਡੋ ਜਾਂ ਨਾ ਛੱਡੋ, ਚੰਗਰ ਟੱਕਰ ਇਹਨੂੰ ਵੀ ਕੋਈ ਨਹੀਂ ਬਾਈ ਯਾਰ।
ਅੱਛਾ, ਚੱਲ ਆਪਾਂ ਤਾਂ ਫਿਰ ਵੀ ਲਾ ਕੇ ਦਿਖਾਤਾ।
ਹਾਂ, ਠੰਡੀਆਂ ਬਹੁਤ ਆ। ਚਲ ਐ ਨਾ ਵਿਖਾਉਣਾ ਪੈਂਦਾ ਯਾਰ ਬਾਈ ਯਾਰ ਬੱਚਾ, ਅਗਲਾ ਕਹਿੰਦਾ ਬੱਚਾ ਹੀ ਨਹੀਂ ਲਾਇਆ ਤੂੰ ਤਾਂ ਯਾਰ।
ਹੂੰ, ਸਹੀ ਗੱਲ ਹੈ ਜੀ।
ਉਹ ਠੰਡੀਆਂ ਸਰੀ ਲੈਣੀ ਖਰਾਬ ਕਰਨ ਨੂੰ।
ਲਓ, ਚਵਾਈ ਦਿਖਾ ਦਿੰਦੇ, ਮੋਟੀ ਚਵਾਈ ਹੈ ਇਹਦੀ ਵੀ। ਇਹ ਮਗਰ ਲੈ ਕੇ ਵੀ ਵੀਰੇ ਮਾਰਦੀ।
ਚਵਾਈ ਚੂਈ ਤਾਂ ਬਾਈ ਯਾਰ ਫੁੱਲ ਹੋਊਗੀ, ਥਣ ਚੋਂ ਕੋਈ ਬਾਅਦ ਕੱਢ ਮੈਂ ਦੇਂਦਾ ਰਾਂ ਯਾਰ।
ਇਹਦਾ ਛੋਟਾ ਜਿਹਾ ਭਾਅ ਜਮਾ ਜਾਇਜ਼,
ਇਹ ਵੀ ਸਾਢੇ ਤਰਤਾਲੀ ਦੀ ਦੇ ਦਾਂਗੇ ਬਾਈ ਯਾਰ।
ਜੋੜਾ ਲੈ ਜੇ ਸੱਜਣ ਕੋਈ।
ਹਾਂ, ਕੋਈ ਕਰ ਦਾਂਗੇ ਮਾਨਤਾਨ ਬਾਈ ਯਾਰ।
ਠੀਕ ਹੈ ਵੀਰੇ।
ਹਾਂਜੀ,
ਤੇ ਕਾਲੀ ਵਹਿੜ ਆ ਗਈ, ਇਹਦਾ ਸੂਆ ਕਿੰਨਾ ਵੀਰੇ?
ਇਹ ਦੂਜੇ ਸੂਏ ਲਈ ਗੱਭਣ ਆ ਜੀ।
ਇਹ ਜੇ ਗੱਭਣ, ਸਮਾਂ ਕਿੰਨਾ ਲੈਂਦੀ ਹੈ?
ਹਾਂ, ਇਹ ਗੱਭਣ ਆ ਜੀ। ਬਸ ਤਿਆਰੀਆਂ ਜੀ, ਦੋ ਤਿੰਨ ਦਿਨ ਲੈਂਦੀ ਆ ਬਾਈ ਯਾਰ।
ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਪਿਆਊਗੀ ਇਹ ਅਠਾਰਾਂ ਕਿਲੋ, ਫੁੱਲ ਭਾਰ ਪਿੱਛੇ ਥਣਾਂ ਦੀ, ਠੰਡੀ ਸੀਲ ਦੀ ਫੁੱਲ ਗਾਰੰਟੀ ਬਈ ਯਾਰ।
ਥਣਾਂ ਦੀ ਗਾਰੰਟੀ ਹੈ? ਤੋਰ ਦੀ ਵੀਰੇ ਇਹਨੂੰ ਵੀ।
ਬਾਕੀ ਪੰਜਾਬ ਵਾਲੀ ਜਰਸੀ ਆ ਗਈ ਵੱਡੀ।
ਚਮਕ ਦਮਕ। ਹਾਂ, ਪੰਜਾਬ ਵਾਲੀ ਬਲੈਕ ਕਲਰ ਦੀ ਜਰਸੀ ਆ।
ਹਾਂ, ਬਲੈਕ ਆ ਬਾ, ਫੇਸ ਫੂਸ ਵਿਖਾ ਲੈ
ਇਹ ਕੱਦ ਕਾਠ ਵੱਡਾ ਤੇ ਸੰਭੀ ਪਲੀ ਜੈ, ਚਮਕ ਦਮਕ ਚੈੱਕ ਕਰੋ, ਛਾਵੇਂ ਖੜੀ ਵੀ ਲਿਸ਼ਕਾ ਮਾਰਦੀ ਆ।
ਪੂਰੀ। ਹਾਂ, ਚਮਕ ਵਾਲੀ ਆ, ਕੰਨ ਨਿੱਕਾ ਜਿਹਾ, ਸ਼ਾਇਦ ਦੰਦਾਂ 'ਚ ਵੀ ਚਾਰ ਹੋਵੇ ਜਾਂ ਛੇ ਹੋਵੇ, ਪੱਟੇ ਨਹੀਂ।
ਠੀਕ ਆ, ਚੰਗੀ ਆ, ਤਿਆਰੀ ਵੀ ਸੋਹਣੀ ਕਰੀ ਫਿਰਦੀ ਆ, ਕੋਈ ਤਿਆਰੀ ਵੀ ਨਹੀਂ ਆਏ।
ਹਾਂ, ਦੰਦਾਂ 'ਚ ਹੀ ਹੋਊ। ਹਾਂ, ਬਹੁਤ ਸੋਹਣੀ ਬਈ ਯਾਰ।
ਚੰਗੀ ਜਰਸੀ ਭਾਲਦੇ ਫਿਰਦੇ ਤਾਂ ਬਲੈਕ ਕਲਰ ਦੀ ਜਰਸੀ ਤੁਹਾਨੂੰ ਮਿਲ ਜਾਣੀ ਆ ਕਾਲੇ ਰੰਗ 'ਚ।
ਹਾਂ, ਕਾਲੇ ਰੰਗ 'ਚ ਆ ਗਈ ਇਹ।
ਐਨ ਖਰਾਬ ਕਰਨ ਵਾਲੀਆਂ ਕਰਮ ਵਾਲੀਆਂ ਆ ਭਰ ਜਾਣੀ ਇਹਨੇ ਆਵੇ ਝੋਲ।
ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਬਾਕੀ ਢਿੱਲ ਢੁੱਲ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਵੀ ਸੋਹਣੀ ਆ ਜੀ।
ਹਾਂ
ਲਓ ਜੀ ਚੈੱਕ ਕਰ ਲਓ, ਥਣ ਪੂਰਾ ਟੌਪ ਦਾ ਲੱਗਿਆ, ਭਾਰ ਪਿੱਛੇ ਦੀ ਗਾਰੰਟੀ ਹੈ ਜੀ ਇਹਦੀ।
ਹਾਂ ਫੁੱਲ ਬਾਈ ਯਾਰ ਫੁੱਲ।
ਇਹਦਾ ਛੋਟਾ ਜਿਹਾ ਭਾਅ ਜਾਇਜ਼
ਇਹ ਦੇ ਦਾਂਗੇ ਬਾਈ ਯਾਰ ਛਿਆਹਠ ਹਜ਼ਾਰ ਰੁਪਏ ਦੀ ਬਸ, ਬਸ ਥੋੜਾ ਘਣਾ ਹੀ ਹੋਊ ਬਾਈ ਯਾਰ।
ਹੋ ਜੂ ਥੋੜਾ ਘਣਾ ਜੀ। ਠੀਕ ਆ, ਇਹ ਬਾਈ ਕਹਿੰਦਾ
ਹਾਂ ਉਹ ਇੰਨੇ ਭਾਜ ਲਾ ਲਾ ਸਾਹਿਬ ਜੇ ਐਵੇਂ ਕਿਤੇ ਬੱਚਾ ਹੋ ਗਿਆ ਤਾਂ ਸੱਤਰ ਬਹੱਤਰ ਹਜ਼ਾਰ ਦੀ ਵੇਚ ਲਾਂਗੇ।
ਹਾਂ ਚੰਗੀ ਆ, ਸਮੀ ਵਾਲੀ ਨਿੱਗਰ ਜਰਸੀ ਆ ਪੂਰੀਆਂ।
ਹਾਂ ਚੰਗੀ ਆ। ਬਾਕੀ ਥਾਂ ਥੂਨ ਦੀ ਚਵਾਈ ਪਾਸ ਕਰਕੇ ਲੈ ਪੋਲੀ ਬਹੁਤ ਸੋਹਣੀ।
ਠੀਕ ਆ, ਅੱਗੇ ਨਾਗ ਆ ਗਿਆ ਵੀਰੇ ਤਿੰਨ ਨੰਬਰ, ਇਹਦਾ ਸੂਆ ਕਿੰਨਾ ਵਾ?
ਇਹ ਚਾਰ ਤੇ ਆ ਗਈ।
ਚਾਰ ਤੇ ਸੌਰੀ, ਸੂਆ ਕਿੰਨਾ ਜੀ?
ਹਾਂਜੀ ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ?
ਇਹਨੂੰ ਲਾ ਲਓ ਸਾਹਿਬ ਦੋ ਕੁ ਘੰਟੇ ਹੋਏ ਆ, ਪਈ ਹੈ ਜੇਰ ਇਹਦੀ।
ਆ ਜੀ ਰੁਪਈਏ ਜੀ।
ਹਾਂ ਮਗਰ ਬੱਚਾ ਦੇ ਗਿਆ ਬਹੁਤ ਸੋਹਣਾ ਬਾਈ ਯਾਰ, ਵੱਛੀ ਹੁੰਦੀ ਤਾਂ ਬਾਹਲਾ ਨਿੱਗਰ ਮੂੰਹ ਵੇਖ ਬਾਈ ਯਾਰ, ਫਾਰਮ ਵਾਲੇ ਬੱਚਾ ਵਰਗਾ ਜਮਾਂ ਪੂਰਾ।
ਠੀਕ ਹੈ, ਬੱਚਾ ਬਾਹਲਾ ਟੌਪ ਦਾ, ਨਿੱਗਰ ਆ ਬਾਹਲਾ ਦਿੱਤਾ ਉਹ ਵੀ। ਹਾਂ ਮੂੰਹ ਵੇਖ, ਚੰਗੇ ਸੀਮਨ ਦਾ ਬੱਚਾ।
ਮੈਂ ਨਾ ਬਾਈ ਟੱਕਰਾਂ ਮਾਰਦਾ ਉੱਠਣ ਸਾਰ ਸੂਣ ਸਾਰ ਹੀ ਬਸ ਦੋ ਮਿੰਟਾਂ 'ਚ ਉੱਠ ਖੜਿਆ।
ਠੀਕ ਆ, ਨਿੱਗਰ ਹੀ ਬਹੁਤ ਆ, ਉੱਠ ਨਹੀਂ ਸੀਗਾ ਬਈ ਇਹਨੇ।
ਹਾਂ ਸਹੀ ਗੱਲ, ਪਲਿਆ ਵਾ ਪੂਰਾ।
ਠੀਕ ਆ, ਕੱਢਿਆ ਥੋੜਾ ਘਣਾ ਬੋਲਾ ਇਹਦਾ।
ਹਾਂ ਇਹਦਾ ਕੱਢਿਆ ਬਾਈ ਚਾਰ ਸਾਢੇ ਚਾਰ ਕਿਲੋ।
ਵੱਡੀ ਆ ਵੈੜ ਇਹ, ਇਹ ਸਾਰੀਆਂ ਨਾਲੋਂ ਵੱਡੀ ਆ, ਪੂਰੀ ਡਬਲ ਆ ਜੀ।
ਹਾਂ ਵੱਡੀ ਆ ਪੂਰੀ ਡਬਲ ਆ ਬਾਈ ਯਾਰ। ਇਹ ਤੋਂ ਗਾਂ ਤਾਂ ਹੁਣ ਵੱਡੀ ਗਾਂ ਤਾਂ ਹੈ ਨਹੀਂ, ਉਹ ਤਾਂ ਗਾਂ ਬੋਤਾ ਹੀ ਆਊਗਾ।
ਹਾਂ ਸਹੀ ਗੱਲ ਆ। ਕਿੰਨਾ ਪਿਆਜੂ ਜੀ?
ਦੁੱਧ ਪਿਆ ਵੀਹ ਕਿਲੋ ਬਾਈ ਯਾਰ।
ਪਿਆਜੂ ਜੀ, ਤਿਆਰੀ ਸੋਹਣੀ ਆ, ਥਣ ਪੂਰਾ ਟੌਪ ਦਾ।
ਆਪਾਂ ਨੂੰ ਮਾਲਕਾਂ ਨੇ ਵੀਹ ਕਿਹਾ ਤੇ ਆਪਾਂ ਵੀਹ ਕਹਿੰਦੇ ਆ, ਵੱਧ ਕਾਹਨੂੰ ਕਹਿਣਾ।
ਹੂੰ ਠੀਕ ਆ,
ਬਾਕੀ ਐਡੀ ਗਾਂ ਤੈਨੂੰ ਵੀ ਦੱਸਦੀ ਬਾਈ ਯਾਰ ਕਿਉਂ ਦਿੰਦੀ ਨੀ।
ਹੱਕ ਆ ਇੰਨਾ, ਜੇ ਐਡੀ ਗਾਣੇ ਨਾਲ ਦੁੱਧ ਦਿੱਤਾ ਫਿਰ ਦੇਣਾ ਵੀ ਕਿਨੇ।
ਬਾਕੀ ਚਵਾਈ ਚੂਈ ਆਪਾਂ ਧਾਰਾਂ ਮਾਰਦੇ ਬਹੁਤ ਸੋਹਣੀ ਆ।
ਠੀਕ ਆ, ਚਵਾਈ ਦੀ ਵੀ ਇੱਕ ਨੰਬਰ ਆ।
ਹਾਂ ਹਾਂ
ਠੀਕ ਆ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਥੋੜਾ ਜਿਹਾ ਮੌਸਮ ਅੱਜ ਗਿੱਲਾ ਹੋਇਆ ਵਾ।
ਗਿੱਲਾ ਹੋ ਗਿਆ ਸਹੀ ਗੱਲ ਆ ਮੀਂਹ ਦਾ।
ਹੂੰ
ਚਲੋ ਕੋਈ ਨਹੀਂ ਠੰਡਾ ਹੋ ਗਿਆ।
ਚੱਲ ਠੰਡਾ ਤਾਂ ਚੰਗਾ ਹੀ ਆ, ਗਰਮੈਸ਼ ਜ਼ਿਆਦਾ ਹੀ ਸੀਗੀ।
ਸਹੀ ਗੱਲ ਆ ਬਾਈ।
ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਫੂੜ ਛਾਂਕ ਇਹਦੇ ਵੀ ਨੀ ਪੂਰਾ। ਬੱਚਾ ਦਿੱਤਾ ਵੀਰੇ,
ਬਾਕੀ ਆ ਵੱਛੀ ਹੁੰਦੀ ਬਾਈ ਯਾਰ ਦਸ ਪੰਦਰਾਂ ਹਜ਼ਾਰ ਤੇ ਵੱਛੀ ਸੀ।
ਹਾਂ ਜੰਮਦੀ ਨਾਲੇ ਬਾਈ, ਇਹੋ ਜਿਹੀ ਵੱਛੀ ਮਿਲਦੀ ਨੀ।
ਸਹੀ ਗੱਲ ਆ। ਹਾਂ ਟੀਕਾ ਤਾਂ ਹੁਣ ਮੈਂ ਕਹਿੰਦਾ ਕਿ ਡਾਕਟਰ ਵਿਚਾਰੇ ਨੇ ਚੰਗਾ ਹੀ ਭਰਿਆ, ਹੁਣ ਆ ਚੱਲ ਬੱਚਾ ਗਿਆ।
ਹੂੰ ਚਲੋ ਇਹ ਤਾਂ ਕਰਮਾਂ ਦਾ ਹੁੰਦਾ ਬੱਚਾ ਵੱਛੀ ਤਾਂ।
ਹਾਂ ਚਵਾਈ ਬਹੁਤ ਸੋਹਣੀ ਬਾਈ ਯਾਰ।
ਚਵਾਈ ਦੀ ਇੱਕ ਨੰਬਰ ਆ। ਓਕੇ, ਮਗਰ ਲੈ ਜੀ ਵੀਰੇ, ਮਾਰ ਦੇ ਮੂਹਰਲੇ
ਭੂਰ ਛੱਡ ਲੈ ਜੇ ਆਪਣੀ ਫੁੱਲ ਬਾਈ ਗਾਰੰਟੀ ਹੋਊਗੀ ਇਹਦੀ।
ਸਾਫ ਆ ਜੀ, ਸਾਫ, ਚਵਾਈ ਦੀ ਸਾਫ ਆ।
ਹਾਂ ਹਾਂ ਠੰਡੀਆਂ ਸੀਲਾ ਵੇਖ ਲਾ ਬਾਈ ਯਾਰ, ਨਿਆਣੇ ਨੂਣੇ ਤੋਂ ਬਿਨਾਂ ਹੀ ਮਿਲਦੀਆਂ ਲੈ। ਆਪਾਂ ਨਿਆਣਾ ਪਾਇਆ ਨਹੀਂ, ਪਵਾ ਵੀ ਲੈਂਦੀਆਂ, ਮੈਂ ਕਹਿ ਨੂੰ ਕੀ ਹਨਾ।
ਠੀਕ ਆ, ਠੀਕ ਆ।
ਹਾਂ
ਇਹਦੀ ਡਿਮਾਂਡ
ਇਹ ਬਸ ਅਠਾਹਠ ਹਜ਼ਾਰ ਦੀ ਜੈਸ ਨੂੰ ਹੀ ਬਾਈ ਯਾਰ।
ਜੇ ਕੋਈ ਇਕੱਠੀਆਂ ਲੈ ਜੇ ਹੋ ਜੂ ਮਾਣ ਤਾਣ।
ਹਾਂ ਉਹ ਇਹਦਾ ਕਰ ਲਾਂਗੇ ਚੱਲ ਥੋੜਾ ਘਣਾ ਵੀ ਕਿਰਾਇਆ ਕੱਪਾ ਛੱਡ ਦਾਂਗੇ, ਹੋਰ ਕੀ ਆ।
ਠੀਕ ਆ, ਠੀਕ ਹੈ ਜੀ। ਜੇ ਕੋਈ ਇਕੱਠੀਆਂ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਜ਼ਿਆਦਾ ਹੋ ਜੂ, ਵਹਿੜਾਂ ਚੰਗੀਆਂ ਨੇ, ਛੋਟਾ ਭਾਅ ਲਾਉਣਾ।
ਹਾਂ ਇਕੱਠੀਆਂ ਲੈਂਦਾ ਦਾ ਯਾਰ ਬਾਈ, ਜੋੜਾ ਜੋੜਾ ਵੀ ਲੈਂਦਾ ਜਾਂ ਅਗਲੇ ਦੀ ਪਹੁੰਚ ਕਰ ਦਾਂਗੇ।
ਠੀਕ ਆ, ਜੇ ਕੋਈ ਜੋੜਾ ਜੋੜਾ ਵੀ ਲੈ ਜੂਗਾ ਨਾ ਤਾਂ ਵੀ ਬਾਈ ਕਹਿੰਦਾ ਪਹੁੰਚ ਫ੍ਰੀ ਕਰ ਦਾਂਗੇ।
ਹਾਂ ਹਾਂ ਪਹੁੰਚ ਕਰ ਦਾਂਗੇ।
ਚੰਗੀਆਂ ਵਹਿੜਾਂ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ।